ਆਵੇ ਜਾਵੇ ਵਿੱਚ ਮਾਤ ਬਾਰੋ ਬਾਰਿਆ। ਕਲਯੁਗ ਅੰਤਮ ਅੰਤ Nehklank ਜਾਮਾ ਘਨਕਪੁਰੀ ਵਿਚ ਧਾਰਿਆ। ਗੁਰਮੁਖ ਸਾਚੇ ਸੰਤ ਪ੍ਰਭ ਸੁਰਤ ਸ਼ਬਦ ਆਪ ਜਗਾ ਰਿਹਾ। ਜਿਸ ਬਣਾਈ ਸਾਚੀ ਬਣਤ ਆਪਣਾ ਖੇਲ ਆਪ ਖਿਲਾ ਰਿਹਾ। ਆਪੇ ਬੈਠਾ ਰਹੇ ਇਕੰਤ ਆਪਣੇ ਭਾਣੇ ਵਿੱਚ ਚਲਾ ਰਿਹਾ। ਪੇਵ ਨਾ ਪਾਵੇ ਕੋਈ ਜੀਵ ਜੰਤ ਕਲਯੁਗ ਜੀਵ ਆਪ ਭੁਲਾ ਰਿਹਾ। ਪ੍ਰਭ ਮਾਇਆ ਪਾਈ ਜਗਤ ਬੇਅੰਤ ਮਾਇਆ ਮਮਤਾ ਵਿੱਚ ਡੁਲਾ ਰਿਹਾ। ਸ੍ਰਿਸ਼ਟ ਸਬਾਈ ਆਤਮ ਜਿਤ ਹਉਮੈ ਰੋਗ ਸਰਬ ਸਤਾ ਰਿਹਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਗੁਰਮੁਖ ਸਾਚੇ ਕਲਯੁਗ ਦੇਖ ਆਤਮ ਸਾਚਾ। ਜੋਤ ਸਰੂਪੀ ਦੀਪਕ ਜੋਤ ਜਗਾ ਰਿਹਾ। ਆਤਮ ਚਿੰਤਾ ਆਪ ਲਗਾਏ ਜੀਵ ਜੰਤ ਕੋਈ ਭੇਵ ਨਾ ਪਾਏ। ਵੱਡ ਵੱਡ ਦੇਵੀ ਦੇਵ ਪ੍ਰਭ ਆਪ ਭੁਲਾਏ। ਕਰੋੜ 33 ਰਹੇ ਬਿਲ ਲਾਏ। ਸੁਰਪਤ ਰਾਜਾ ਇੰਦ ਪ੍ਰਭ ਅਵਿਨਾਸ਼ੀ ਦਿਸ ਨ ਆਏ।